ਹਾਂਜੀ, ਮੇਰੇ ਵੱਲੋਂ ਤੁਹਾਨੂੰ ਸਾਰਿਆਂ ਨੂੰ ਜੀ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਉਮੀਦ ਆ ਤੁਸੀਂ ਸਾਰੇ ਜਾਣੇ ਜੀ ਠੀਕ ਹੋਵੋਗੇ ਤੇ ਆਪਣੀ ਆਪਣੀ ਜ਼ਿੰਦਗੀ ਦੇ ਵਿੱਚ ਜੀ ਖੁਸ਼ ਹੋਵੋਗੇ ਤੇ ਪ੍ਰਮਾਤਮਾ ਤੁਹਾਨੂੰ ਹਮੇਸ਼ਾ ਖੁਸ਼ ਰੱਖੇ, ਚੜ੍ਹਦੀਆਂ ਕਲਾ ਵਿੱਚ ਰੱਖੇ ਜੀ। ਪਹਿਲਾਂ ਤਾਂ ਜੀ ਤੁਹਾਨੂੰ ਸਾਰਿਆਂ ਨੂੰ, ਭੈਣਾਂ ਨੂੰ, ਭਰਾਵਾਂ ਨੂੰ, ਮਾਵਾਂ ਨੂੰ ਰੱਖੜੀ ਦੀਆਂ ਜੀ ਬਹੁਤ ਬਹੁਤ ਵਧਾਈਆਂ। ਅੱਜ ਹੈਗਾ ਜੀ ਰੱਖੜੀ ਦਾ ਤਿਉਹਾਰ। ਅੱਜ ਪੂਰੇ ਦੇਸ਼ ਵਿਦੇਸ਼ਾਂ ਦੇ ਵਿੱਚ ਪੂਰੇ ਮਨਾਇਆ ਜਾਂਦਾ ਜੀ। ਪੂਰੇ ਜੋ ਅੱਜ ਤਿਉਹਾਰ ਹੈ ਇਹ ਭੈਣਾਂ ਦਾ ਔਰ ਭਰਾਵਾਂ ਦਾ ਦਿਨ, ਤਾਂ ਕਿ ਜੋ ਭੈਣ ਆਪਣੇ ਭਰਾ, ਭਰਾ ਆਪਣੀ ਭੈਣ ਦੇ ਨਾਲ ਮੋਢੇ ਨੂੰ ਮੋਢਾ ਲਾ ਕੇ ਖੜ੍ਹੇ, ਅਤੇ ਅੱਜ ਦੇ ਦਿਨ ਇਹ ਤਿਉਹਾਰ ਮਨਾਇਆ ਜਾਂਦਾ ਤਾਂ ਕਿ ਜੋ ਕੱਲ੍ਹ ਨੂੰ ਮੰਨ ਲਓ ਮਜਬੂਰੀਆਂ, ਜ਼ਿੰਮੇਵਾਰੀਆਂ ਪੈ ਜਾਂਦੀਆਂ ਸਾਡੇ 'ਤੇ, ਅਤੇ ਅਸੀਂ ਇੱਕ ਦੂਜੇ ਭੈਣ ਭਰਾ ਦੇ ਨਾਲ ਸਾਥ ਦਈਏ ਮੋਢੇ ਨੂੰ ਮੋਢਾ ਲਾ ਕੇ। ਅਤੇ ਸਾਰਿਆਂ ਨੂੰ ਜੀ ਹੈਪੀ ਰੱਖੜੀ ਅਤੇ ਰੱਖੜੀ ਦੀਆਂ ਬਹੁਤ ਬਹੁਤ ਵਧਾਈਆਂ। ਅਤੇ ਅੱਜ ਲੱਗੇ ਆ ਜੀ, ਪਹੁੰਚੇ ਹੋਏ ਆ ਮੇਰਾ ਸਾਡੂ, ਸਾਲੇ, ਸਾਲੀ ਅਤੇ ਦੋ ਉਹਨਾਂ ਦੇ ਬੱਚੇ ਆ ਜੀ, ਇੱਕ ਕੁੜੀ ਔਰ ਇੱਕ ਮੁੰਡਾ। ਅਤੇ ਸਾਡੂ ਹੈਗਾ ਜੀ ਕਈ ਦਿਨਾਂ ਤੋਂ ਬਿਮਾਰ ਵਿਚਾਰਾ ਚੱਲਦਾ ਤਾ, ਅਤੇ ਉਹਨਾਂ ਦਾ ਟ੍ਰੀਟਮੈਂਟ ਪਹਿਲਾਂ ਵੀ ਅੱਜ ਤੋਂ ਦੋ ਤਿੰਨ ਸਾਲ ਪਹਿਲਾਂ ਬਿਮਾਰ ਹੋ ਗਏ। ਸੁਭਾਸ਼ ਡਾਕਟਰ ਸਾਡੇ ਸ਼੍ਰੀ ਚਮਕੌਰ ਸਾਹਿਬ, ਇਹਨਾਂ ਨੂੰ ਸੈੱਲਾਂ ਇਨਫੈਕਸ਼ਨ ਦੀ ਪ੍ਰੋਬਲਮ ਕਾਫੀ ਹੋ ਗਈ ਤੀ। ਉਸ ਟਾਈਮ ਵੀ ਇਹਨਾਂ ਨੇ ਠੀਕ ਕਰਿਆ ਅਤੇ ਇਹ ਕਹਿੰਦਾ ਵੀ ਮੈਂ ਇੱਥੇ ਦਵਾਈ ਬਹੁਤ ਲੈ ਲਈ ਆ ਅਤੇ ਮੈਨੂੰ ਇੱਕ ਵੀ ਪਰਸੈਂਟ ਫਰਕ ਨਹੀਂ ਪੈਂਦਾ, ਵੀ ਜੇ ਤੁਸੀਂ ਕਹੋ ਤਾਂ ਮੈਂ ਤੁਹਾਡੇ ਨਾਲ, ਤੁਸੀਂ ਮੈਨੂੰ ਲੈ ਜਾਓ ਆ ਕੇ ਜਾਂ ਮੈਂ ਆ ਜਾਂਦਾ, ਵੀ ਮੈਨੂੰ ਇੱਥੇ ਦਵਾਈ ਦਵਾ ਦਿਓ ਡਾਕਟਰ ਸੁਭਾਸ਼ ਦੇ। ਮੈਂ ਕਿਹਾ ਵੀ ਦੇਖ ਕੋਈ ਗੱਲ ਨਹੀਂ ਭਾਈ, ਰਿਸ਼ਤੇਦਾਰ ਤਾਂ ਔਖੇ ਸੌਖੇ ਟਾਈਮ ਦੇ ਵਿੱਚ ਖੜ੍ਹਨ ਵਾਲੇ ਚਾਹੀਦੇ ਆ, ਖੜ੍ਹਦੇ ਖੜ੍ਹਨ ਵਾਲੇ ਵੀ ਚਾਹੀਦੇ। ਕੱਲ੍ਹ ਨੂੰ ਮਜਬੂਰੀ ਮੰਨ ਲਓ ਮੈਨੂੰ ਵੀ ਕੋਈ ਮਜਬੂਰੀ ਬਣ ਜਾਵੇ, ਜੇ ਆਪਾਂ ਕਿਸੇ ਦਾ ਸਾਥ ਦਊਂਗੇ ਤਾਂ ਕਿ ਆਪਾਂ ਨੂੰ ਅਗਲਾ ਹੱਸ ਕੇ ਸਾਥ ਦੇਵੇ, ਠੀਕ ਆ। ਅਤੇ ਬਾਕੀ ਕਹਿੰਦੇ ਨੇ ਹੁੰਦੇ ਵੀ ਸੇਵਾ ਤਾਂ ਪਰਮਾਤਮਾ ਕਰਮਾਂ ਵਾਲਿਆਂ ਨੂੰ ਦਿੰਦਾ। ਅਤੇ ਬਾਕੀ ਅੱਜ ਉਹ ਪਹੁੰਚੇ ਹੋਏ ਆ, ਰੱਖੜੀਆਂ ਦਾ ਤਿਉਹਾਰ ਆ, ਅਤੇ ਕਿ ਕੁੜੀ ਕਹਿੰਦੀ ਵੀ ਮਾਸੜ ਜੀ ਮੈਂ ਰੱਖੜੀ ਵੀ ਬੰਨ੍ਹਣੀ ਆ, ਮੈਂ ਕਿਆ ਕਰਾਂ। ਮੈਂ ਇਹਨੂੰ ਕਿਹਾ, ਮੈਂ ਗੱਲ ਸੁਣ ਪੁੱਤ, ਡੈਡੀ ਤੇਰਾ ਠੀਕ ਆ, ਕੋਈ ਘਬਰਾਉਣ ਦੀ ਗੱਲ ਹੈ ਨਹੀਂ, ਵੀ ਜਿਹੜਾ ਤਿਉਹਾਰ ਆ ਉਹ ਸਾਨੂੰ ਮਨਾਉਣਾ ਚਾਹੀਦਾ। ਦੇਖ ਭਾਈ ਦੇ ਨਹੀਂ ਉਹਨੇ ਹਾਲੇ ਤੱਕ ਆਪਣੇ ਦੇ ਰੱਖੜੀ ਬੰਨ੍ਹੀ, ਨਾ ਡੈਡੀ ਦੇ ਬੰਨ੍ਹੀ, ਨਾ ਹਜੇ ਤੱਕ ਸਾਡੇ, ਨਾ ਮਨਿੰਦਰ ਦੇ। ਮੈਂ ਇਹਨੂੰ ਕਿਹਾ ਵੀ ਕੋਈ ਗੱਲ ਨਹੀਂ ਪੁੱਤ, ਤੂੰ ਆਪਣੀ ਰੱਖੜੀ ਦਾ ਤਿਉਹਾਰ ਮਨਾ, ਵੀ ਤੂੰ ਰੱਖੜੀ ਬੰਨ੍ਹ, ਕੋਈ ਗੱਲ ਨਹੀਂ। ਅਤੇ ਲੱਗੇ ਹੋਏ ਆ ਹੁਣ ਰੱਖੜੀ ਦੀ ਜਿਹੜੀ ਤਿਆਰੀ ਉਹਨੇ ਕਰ ਲਈ ਆ, ਅਤੇ ਇੱਧਰ ਚਰਨਜੀਤ ਵੀ ਬੈਠੀ ਆ।
ਸਾਰਿਆਂ ਨੂੰ ਪਰਮਾਤਮਾ ਅੱਗੇ ਅਰਦਾਸ ਹੈ, ਤੁਸੀਂ ਹਮੇਸ਼ਾ ਚੜ੍ਹਦੀ ਕਲਾ ਵਿੱਚ ਰਹੋ, ਤੰਦਰੁਸਤ ਰਹੋ ਤੇ ਦੁੱਖ ਤਕਲੀਫਾਂ ਤੋਂ ਦੂਰ ਰਹੋ। ਜਿੱਦਾਂ ਤੁਹਾਨੂੰ ਪਹਿਲਾਂ ਤਾਂ ਲੱਖੜੀ ਦੀਆਂ ਮੇਰੀਆਂ ਭੈਣਾਂ ਜਿਹੜੀਆਂ ਬਾਹਰ ਬੈਠੀਆਂ, ਉਹ ਵੀ ਜਿਹੜੀਆਂ ਇੱਧਰ, ਸਾਰੇ ਭਾਈਆਂ ਨੂੰ ਲੱਖੜੀ ਦੀਆਂ ਬਹੁਤ ਬਹੁਤ ਵਧਾਈਆਂ। ਪਰਮਾਤਮਾ ਤੁਹਾਨੂੰ ਰਾਜੀ ਰੱਖੇ, ਬੰਨਣ ਵਾਲੇ ਨੂੰ ਵੀ, ਗਾਹਾਂ ਬਣਾਉਣੇ ਵਾਲੇ ਨੂੰ ਵੀ। ਤੇ ਕਹਿੰਦੇ ਇਹ ਭੈਣਾਂ ਦਾ ਤਿਉਹਾਰ ਆ, ਤੇ ਅੱਜ ਥੋੜਾ ਜਿਹਾ ਮੇਰਾ ਵੀ ਦਿਲ ਝਾਊ ਹੋ ਜਿਹਾ ਕਰਦਾ। ਤੁਸੀਂ ਕਹੋਗੇ ਵੀ ਚਰਨਜੀਤ ਕਾ ਤੇ ਇਹ ਗੱਲ ਕਹਿੰਦੀ ਵੀ ਤੂੰ ਕਾਹਤੇ ਨਹੀਂ ਪੇਕੇ ਗਈ ਹੈ, ਤੂੰ ਵੀ ਚਲੇ ਜਾ ਭਾਈ, ਤੇਰਾ ਦਿਲ ਕਾਹਤੇ ਕਰਦਾ। ਜਿੱਦਾਂ ਤੁਹਾਨੂੰ ਪਤਾ ਵੀ ਇਹ ਦੱਸਿਆ ਵੀ ਸੀ ਵੀ ਭਾਜੀ ਬਿਮਾਰ ਸੀ, ਅਸੀਂ ਉਦੋਂ ਖੰਨੇ ਵੀ ਗਏ ਸੀ। ਉਹ ਵੀਡੀਓ ਛੱਡ ਨਹੀਂ ਹੋਈ ਹੈ ਨਾ, ਤੁਸੀਂ ਛੱਡੀ ਤਾਂ ਨਹੀਂ?
ਹਲੇ ਛੱਡੇ ਨੀ।
ਛੱਡੀ ਨਹੀਂ ਹੈਗੀ, ਉਹ ਪੈਂਡਿੰਗ ਪਈ ਹੈ ਇਹਨਾਂ ਕੋਲ। ਤੇ ਭਾਜੀ ਦੇ ਸੈੱਲ ਬਹੁਤ ਡਾਊਨ ਹੋ ਗਏ ਸੀ, ਜਿਹੜੀ ਮੇਰੇ ਤੋਂ ਛੋਟੀ ਮੇਰੀ ਭੈਣ ਆ ਮੰਡੀ ਗੋਬਿੰਦਗੜ੍ਹ ਵਾਲੀ। ਤੇ ਪਹਿਲਾਂ ਵੀ ਉਹਨਾਂ ਦਾ ਉਰੇ ਚਾਰ ਪੰਜ ਸਾਲ ਹੋ ਗਏ, ਪਹਿਲਾਂ ਵੀ ਉਰੇ ਇਲਾਜ ਕਰਾਇਆ ਸੀ।
ਤਿੰਨ ਸਾਲ
ਹਾਂ, ਵੀ ਇੱਥੇ ਹੀ ਕਰਾਇਆ ਸੀ ਹਨਾ ਸੁਭਾਸ਼ ਤੋਂ, ਤੇ ਹੁਣ ਵੀ ਉਹਨਾਂ ਨੂੰ ਇੱਥੇ ਹੀ ਦਵਾਈ ਲੱਗੀ ਹੈ।
ਇੱਥੇ।
ਤੇ ਫਿਰ ਅਸੀਂ ਭਾਜੀ ਨੂੰ ਨਾਲ ਲਿਆਏ ਤੇ ਤੇ ਉਹਨਾਂ ਨੂੰ ਨਾ
ਇੱਦਾਂ ਦੀ ਗੱਲਬਾਤ ਨਹੀਂ ਹੈਗੀ, ਇਹਨਾਂ ਨੂੰ ਤਾਂ ਡਾਕਟਰ ਨੇ ਤਾਂ ਇਹਨਾਂ ਨੂੰ ਸਰਕਾਰੀ ਵਿੱਚ ਦਾਖਲ ਕਰ ਲਿਆ ਤਾਂ।
ਹਾਂਜੀ
ਤੇ ਫਿਰ ਜਦੋਂ ਵੀ ਮੈਨੂੰ ਕਹਿੰਦਾ ਵੀ ਮੈਨੂੰ ਜਿੱਥੇ ਤੱਕ ਲੱਗਦਾ ਵੀ ਮੈਂ ਠੀਕ ਨਹੀਂ ਲੱਗਦਾ ਯਾਰ, ਵੀ ਤੁਸੀਂ ਹੱਲ ਕੋਈ ਹੋਰ ਕਰੋ।
ਸਲੋ ਕਰਦੇ ਨੇ ਥੋੜ੍ਹਾ ਇਲਾਜ।
ਸਲੋਅ ਕਰਿਆ ਤਾਂ ਉਹਨਾਂ ਨੇ।
ਹਾਂਜੀ।
ਫਿਰ ਮੈਂ ਕਿਹਾ ਵੀ ਚੱਲ ਕੋਈ ਗੱਲ ਨਹੀਂ ਭਾਈ, ਤੂੰ ਦੇਖ ਲੈ ਜਿੱਦਾਂ। ਤੇ ਫਿਰ ਇਹ ਕਹਿੰਦਾ ਵੀ ਤੁਸੀਂ ਮੈਨੂੰ ਚਮਕੌਰ ਸਾਹਿਬ ਹੀ ਲੈ ਜਾਓ, ਵੀ ਜਿੱਥੇ ਮੈਂ ਪਹਿਲਾਂ ਠੀਕ ਹੋਇਆ।
ਹੂੰ ਬਾਕੀ ਗੱਲ ਤਾਂ ਜੀ ਡਾਕਟਰ ਪ੍ਰਤੀ, ਡਾਕਟਰ ਨੇ ਕਿਹਾ ਮੇਰੀ ਗਰੰਟੀ ਆ।
ਤਾਂ ਮੈਂ ਕਿਹਾ ਠੀਕ ਆ ਭਾਈ। ਹਾਂ।
ਜੇ ਸਾਨੂੰ ਉਹ ਮਨਾ ਕਰ ਦਿੰਦਾ ਫਿਰ ਅਸੀਂ ਵੀ ਕਹਿ ਦੇਣ ਵਾਲਾ ਸੀ ਭਾਈ ਅਸੀਂ ਵੀ ਕਿੱਥੇ ਲੈ ਕੇ ਜਾਈਏ ਹਨਾ, ਫਿਰ ਤਾਂ ਵੀ ਚੱਲ ਕੋਈ ਹੋਰ ਪਾਸੇ ਦੇਖ ਲੈਂਦੇ।
ਹੂੰ।
ਪਰ ਡਾਕਟਰ ਨੇ ਜ਼ਿੰਮੇਵਾਰੀ ਚੱਕੀ ਵੀ ਜਿੱਦਾਂ ਮੈਂ ਬੈਠਾ ਭਾਈ ਮੈਂ ਇਲਾਜ ਕਰੂੰਗਾ।
ਪਰਵਾਹ ਨਾ ਕਰੋ।
ਹਾਂ, ਤੇ ਅਸੀਂ ਡਾਕਟਰ ਦਾ ਵੀ ਧੰਨਵਾਦ ਕਰਦੇ ਵੀਡੀਓ ਰਾਹੀਂ, ਵੀਡੀਓ ਦੇਖਦੇ ਨੇ ਸਾਡੀ ਤੇ ਬਹੁਤ ਵਧੀਆ ਇਲਾਜ ਕਰ ਰਹੇ ਨੇ, ਬਹੁਤ ਫਾਇਦਾ ਸਾਨੂੰ।
ਆਪਣੇ ਮੂੰਹੋਂ ਕਹੀ ਜਾ, ਜਿਹੜਾ ਮਰੀਜ਼ ਆ ਸਾਡਾ ਬੰਦਾ ਸੀ, ਉਹਨੂੰ ਪੁੱਛਾਂਗੇ।
ਨਾ ਮਰੀ ਭਾਜੀ ਨੂੰ ਵੀ ਪੁੱਛ ਲਿਓ, ਪਰ ਮੈਂ ਤੁਹਾਨੂੰ ਦੱਸਦੀ ਮੇਰੇ ਮੈਨੂੰ ਵੀ ਦੋ ਤਿੰਨ ਵਾਰੀ ਬਚਾਇਆ।
ਹਾਂ।
ਮੈਂ ਐਵੇਂ ਨਹੀਂ ਕਹਿੰਦੀ, ਝੂਠ ਨਹੀਂ ਬੋਲਣਾ, ਮਹਾਰਾਜ ਨੂੰ ਜਾਣ ਦੇਣੀ ਆ।
ਹੂੰ।
ਦੋ ਤਿੰਨ ਵਾਰੀ ਉਹਨੇ ਮੈਨੂੰ ਬਚਾਇਆ ਵਿਚਾਰੇ ਨੇ, ਪਰਮਾਤਮਾ ਇਹਨੂੰ ਵੀ ਰਾਜੀ ਰੱਖੇ। ਤੇ ਫਿਰ ਅਸੀਂ ਉੱਦਣ ਜਿੱਦਣ ਭਾਜੀ ਨੂੰ ਲੈਣ ਗਏ ਸੀ, ਅਸੀਂ ਸਾਡੇ ਤਾਂ ਪੰਜ ਕਣਾਂ ਦੀ ਬਹੁਤ ਵਿਚਾਰ ਕਰਦੇ ਨੇ। ਫਿਰ ਅਸੀਂ ਉੱਦਣ ਵੀ ਲੱਖੜੀਆਂ ਬੰਨਿਆ ਦੀ ਮੇਰੇ ਭਾਈ ਦੇ। ਉੱਦਣ ਅਸੀਂ ਹੋ ਗਏ ਸਾਨੂੰ ਕਬੇਲਾ ਜੀ, ਦਸ ਵੱਜ ਗਏ ਦੀ ਆਉਂਦਿਆਂ ਨੂੰ, ਵੀਡੀਓ ਤਾਂ ਸਾਡੇ ਤੋਂ ਬਣੀ ਨਹੀਂ ਹੈਗੀ। ਫਿਰ ਅਸੀਂ ਫਟਾਫਟ ਜਿੱਦਾਂ ਬੰਨ ਹੋਈ ਬੰਨ ਕੇ ਆ ਗਏ। ਅਸੀਂ ਉਹਨੂੰ ਐਂ ਕਿਹਾ ਵੀ ਚੱਲ ਅਸੀਂ ਦੇਖੂਗੇ ਜੇ ਲੱਖੜੀਆਂ ਨੂੰ ਸਾਡਾ ਟਾਈਮ ਲੱਗ ਗਿਆ, ਸਾਨੂੰ ਐਸੀ ਨਾ ਵੀ ਭਾਜੀ ਜਾਥੀ ਜੇ ਠੀਕ ਹੋ ਕੇ ਕਿਆ ਪਤਾ ਵੀ ਚਲੋ ਆਪਣੇ ਘਰ ਚੱਲ ਜਾਣਗੇ, ਸਾਨੂੰ ਵੀ ਟੈਨਸ਼ਨ ਦੂਰ ਹੋ ਜੂਗੀ। ਪਰ ਨਹੀਂ, ਉਹਨਾਂ ਨੇ ਭਾਜੀ ਨੂੰ ਕਿਹਾ ਵੀ ਥੋੜ੍ਹਾ ਟ੍ਰੀਟਮੈਂਟ ਲੰਬਾ ਚੱਲੂਗਾ, ਵੀ ਸੌ ਮੰਗਲਵਾਰ ਤੱਕ ਛੁੱਟੀ ਦਊਂਗਾ।
ਥੋੜ੍ਹੀਆਂ ਪ੍ਰੋਬਲਮਾਂ ਜ਼ਿਆਦਾ, ਜਿਵੇਂ ਇਨਫੈਕਸ਼ਨ ਹੋ ਗਈ ਜੀ, ਮਲੇਰੀਆ ਹੋ ਗਿਆ, ਸੈੱਲ ਡਾਊਨ ਹੋ ਗਏ, ਇਹ ਚੀਜ਼ਾਂ ਕਾਫੀ ਇਕੱਠੀਆਂ ਜਿਹੀਆਂ ਹੋ ਗਈਆਂ ਇੱਕੋ ਲਖਤ।
ਹਾਂਜੀ ਹਾਂਜੀ। ਹੂੰ ਇਕੱਠੀਆਂ ਜੀਆਂ ਹੋ ਗਈਆਂ।
ਅਤੇ ਉਹ ਕਹਿੰਦੇ ਵੀ ਤੁਸੀਂ ਥੋੜ੍ਹਾ ਟ੍ਰੀਟਮੈਂਟ ਕਰਾ ਲਓ ਲੰਬਾ ਤਾਂ ਵਧੀਆ ਰਹੋਗੇ।
ਹੂੰ
ਤਾਂ ਫਿਰ ਮੈਂ ਕਿਹਾ ਵੀ ਚੱਲ ਕੋਈ ਗੱਲ ਨਹੀਂ, ਜਿੱਥੇ ਦੋ ਦਿਨ ਉੱਥੇ ਚਾਰ ਦਿਨ ਸਹੀ, ਕਿ ਨਹੀਂ?
ਸਹੀ ਗੱਲ ਹੈ, ਸਹੀ ਗੱਲ।
ਹੂੰ।
ਚਲ ਮੈਨੂੰ ਜਿਹੜੀ ਆਰਾਮ ਆਉਣਾ ਚਾਹੀਦਾ। ਧੰਨਵਾਦ ਤੁਹਾਡਾ ਵੀ ਜਿਹੜਾ ਤੁਸੀਂ ਲੈ ਕੇ ਆਏ ਆ। ਤੇ ਹੁਣ ਫਿਰ ਭਾਜੀ ਦੀ ਗੁੜੀਆ ਵੀ ਉਰੀ ਆ ਸਾਡੇ ਕੋਲ, ਇਹਨੇ ਵੀ ਲੱਖੜੀਆਂ ਬੰਨਣੀਆਂ, ਕਿਉਂਕਿ ਤਿਉਹਾਰ ਤਾਂ ਦੇਖੋ ਸਭ ਦਾ ਹੀ ਹੁੰਦਾ ਹੈ ਨਾ, ਚਾਅ ਵੀ ਹੁੰਦਾ ਸਭ ਨੂੰ।
ਹੂੰ ਬਿਲਕੁਲ।
ਤੇ ਇੱਧਰ ਅੰਗਦ ਦੀ ਪਹਿਲੀ ਲੱਖੜੀ ਇਹਨਾਂ ਨੇ ਬੰਨਣ ਆਉਣਾ ਸੀ, ਚਲੋ ਹੁਣ ਜਿੱਦਾਂ ਮਹਾਰਾਜ ਨੇ ਮਜਬੂਰੀਆਂ, ਹਾਂ।
ਮਜਬੂਰੀਆਂ ਨੂੰ ਸਲਾਮਾਂ, ਮਜਬੂਰੀਆਂ ਨੂੰ ਸਲਾਮਾਂ।
ਤੇ ਹੁਣ ਇਹ ਬੰਨਣ ਲੱਗੇ ਅੰਗਦ ਦੇ ਭਾਜੀ ਉਹਨਾਂ ਦੀ ਲੱਖੜੀ।
ਹਾਂ ਹਾਂ ਵੀ ਮਨਿੰਦਰ ਸਿੰਘ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਅੱਛਾ, ਹਾਂਜੀ ਪਾਲੀ।
ਮਨਿੰਦਰ ਤਾਂ ਪਹਿਲਾਂ ਬੈਠਾ ਹੈ।
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ।
ਕਿਵੇਂ ਹੁਣ ਤੂੰ ਪਹਿਲਾਂ ਮੈਨੂੰ ਸੱਚੀ ਦੱਸੀ, ਫਰਕ ਕਿੰਨਾ ਕੁ ਤੈਨੂੰ?
ਪਹਿਲਾਂ ਨਾਲੋਂ ਬਹੁਤ ਫਰਕ ਹੈ ਬਾਈ।
ਕਿੰਨਾ ਕੁ?
ਪਹਿਲਾਂ ਨਾਲੋਂ ਪੰਜਾਹ ਸੱਠ ਪਰਸੈਂਟ ਫਰਕ ਹੈ।
ਵੀ ਪਹਿਲਾਂ ਨਾਲੋਂ ਤੂੰ ਬੈਸਟ ਸਮਝਦਾ ਨਹੀਂ ਕਿ ਪਹਿਲਾਂ ਨਾਲੋਂ ਆਪਣੇ ਆਪ ਨੂੰ ਵੀ ਠੀਕ ਆ ਹੁਣ?
ਪਹਿਲਾਂ ਜ਼ੀਰੋ ਸੀਗਾ। ਹੁਣ ਠੀਕ ਆ।
ਚਲੋ ਕੋਈ ਗੱਲ ਨਹੀਂ, ਪਰਮਾਤਮਾ ਸਭ ਹੌਲੀ ਹੌਲੀ, ਬਿਮਾਰੀ ਲੱਗਣ ਨੂੰ ਟਾਈਮ ਨਹੀਂ ਲੱਗਦਾ, ਪਰ ਭਜਾਉਣ ਨੂੰ ਟਾਈਮ ਜ਼ਰੂਰ ਲੱਗ ਜਾਂਦਾ ਹੈ।
ਹੌਲੀ ਹੌਲੀ ਆਰਾਮ ਆਊਗਾ। ਹਾਂ ਹਾਂ, ਹੌਲੀ ਹੌਲੀ ਫਰਕ ਪਊ।
ਹੌਲੀ ਹੌਲੀ ਫਰਕ ਲੱਗਣਾ, ਕੋਈ ਗੱਲ ਨਹੀਂ।
ਹੋਊਗਾ ਹੁਣ।
ਬਿਲਕੁਲ ਬਿਲਕੁਲ। ਹਾਂ ਵੀ ਸਿੰਮ,
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਇਹ ਜੀ ਮੇਰੇ ਸਾਡੂ ਦੀ ਕੁੜੀ ਹੈ ਜੀ, ਐਨ ਤਿਆਰ ਪਰ ਤਿਆਰ ਰੱਖੜੀਆਂ ਬੰਨ੍ਹਣ ਨੂੰ ਹੈ।
ਹਾਂਜੀ।
ਤੇ ਸਾਡੇ ਕੋਲ ਬਾਈ ਦੇਖੋ ਦੇਣ ਨੂੰ ਤਾਂ ਕੁਛ ਨਹੀਂ ਹੈ ਬਾਈ, ਇੱਕ ਤੈਨੂੰ ਪਿਆਰ ਔਰ ਆਸ਼ੀਰਵਾਦ ਜ਼ਰੂਰ ਦੇ ਦਾਂਗੇ, ਠੀਕ ਆ?
Thank you.
ਹਾਂਜੀ ਮਾਤਾ।
ਸਤਿ ਸ਼੍ਰੀ ਅਕਾਲ ਪੁੱਤ ਸਾਰਿਆਂ ਨੂੰ। ਪੁੱਤ ਦੇਖੋ, ਜੀ ਤਾਂ ਕਰਦਾ ਵੀ ਮੇਰੇ ਜਮਾਈ ਬਿਮਾਰ ਹੈ, ਆਇਆ ਤਿਉਹਾਰ ਹੈ ਜਿਹੜਾ ਮੈਨੂੰ ਮਨਾਉਣਾ ਪੈਣਾ ਜ਼ਰੂਰ, ਠੀਕ ਹੈ। ਹਾਂ, ਮੈਂ ਮੈਂ ਪੁੱਤ ਜਦੋਂ ਮੈਂ ਬਣਾਤੀ ਉਹਨਾਂ ਤੇ ਕੰਬਣੀ ਬਣਾਤੀ ਸੀ, ਸਾਡਾ ਜੀ ਸੀ ਕਰਦਾ ਜਿਵੇਂ ਪੰਜ ਵਾਰ ਸਾਡੇ ਬਾਜ਼ਾਰ ਕਰਦੇ ਸੀ, ਕੰਬਣੀ ਬੰਨ੍ਹਦੇ ਆਏ, ਠੀਕ ਹੈ।
ਹੂੰ
ਹੁਣ ਅਸੀਂ ਆਪਣਾ ਜਿਹੜਾ ਤਿਉਹਾਰ ਆ ਉਹ ਅਸੀਂ ਕਰਨਾ ਜੀ ਜ਼ਰੂਰ। ਮੇਰੇ ਪੁੱਤ, ਧੀ ਪੁੱਤ ਸਾਰਿਆਂ ਨੂੰ ਲਾਡਲੇ ਹੋਣ ਮੇਰੇ ਪੁੱਤ, ਸਭ ਨੂੰ ਭੈਣਾਂ ਆਸ ਕਰਦੀਆਂ ਭਾਈਆਂ ਦੀ, ਠੀਕ ਹੈ। ਇੱਕ ਇੱਕ ਜ਼ਰੂਰ ਲਵੇ ਮਹਾਰਾਜ ਸਭ ਨੂੰ ਦਰ ਪਰਮਾਤਮਾ ਸਭ ਨੂੰ।
ਹਾਂਜੀ ਜੋਤੀ,
ਸਤਿ ਸ਼੍ਰੀ ਅਕਾਲ ਜੀ।
ਇਹ ਤਾਂ ਆਵਾਜ਼ ਹੀ ਨਹੀਂ ਨਿਕਲੀ, ਮੈਨੂੰ ਲੱਗਦਾ ਇਹ ਤੂੰ ਰਸਗੁੱਲਾ ਨਹੀਂ ਦਾ ਖਾਣਾ ਆ ਕੁੜੀਏ, ਹੈਂ? ਖਾਇਆ ਨਹੀਂ ਨਾ ਹੈ?
ਥੋੜਾ ਜਿਹਾ ਇੱਧਰ ਕਰਕੇ
ਸਤਿ ਸ੍ਰੀ ਅਕਾਲ ਬੋਲ। ਕੋਈ ਨਹੀਂ, ਲੈ ਠੀਕ ਆ, ਉਹ ਬੈਠਾ। ਜਾਂ ਤਾਂ ਬੰਦਾ ਕਹੇ ਮੈਂ ਬਿਮਾਰ ਆ, ਮੈਨੂੰ ਠੀਕ ਨਹੀਂ।
ਅਸੀਂ ਨਾਲ ਆ ਤੇਰੇ,
ਹਾਂਜੀ ਠੀਕ।
ਖੜੇ ਆ ਜਾਂ ਨਾਲ ਖੜੇ ਆ ਸਾਰੇ ਜਣੇ।
ਨਾਲ ਨਾਲ ਨਹੀਂ ਖੜੇ
ਜਾਂ ਤਾਂ ਤੂੰ ਕਹੇ ਵੀ ਭਾਈ ਮੇਰਾ ਘਰ ਇਹਨੂੰ ਪਾਤਾ ਜੀ, ਕੋਈ ਨੂੰ ਪੁੱਛਦਾ ਨਹੀਂ, ਕੋਈ ਗਿਣਦਾ ਨਹੀਂ। ਹੋ ਅੱਗੇ ਨੂੰ ਕਿੰਨਾ ਤੇਰਾ ਆਪ- ਆਪੇ ਦੱਸ ਦੇ ਤੂੰ, ਫਰਕ ਨਹੀਂ ਹੈਗਾ ਜੇ।
ਹਾਂਜੀ ਫਰਕ ਆ।
ਫੇਰ ਐ ਨੀ ਡਰੀ। ਨਾਲੇ ਇੱਕ ਤੈਨੂੰ ਮੈਂ ਹੋਰ ਦੱਸਦਾ, ਜੇ ਅਸੀਂ ਮਰੀਜ਼ ਕੋਲ ਬੈਠੇ ਨਾ ਕਹੀ ਜਾਉਂਗੇ ਹਾਏ ਕਿਆ ਬਣੂ, ਹਾਏ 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 ਤਾਂ ਕਰਨੀ ਓ ਨਹੀਂ। ਜੋ ਲੇਖਾਂ ਵਿੱਚ ਜੋ ਪ੍ਰਮਾਤਮਾ ਨੇ ਲਿਖਿਆ ਹੋਇਆ, ਜੋ ਬਣਨਾ ਉਹ ਤਾਂ ਬਣ ਕੇ ਹੀ ਖੜਨਾ ਹੈ। ਸਮਕਾ ਨੂੰ ਦਿਲਾਸਾ ਦਿਓ ਵੀ ਕਿਆ ਗੱਲਾਂ ਚੋਂ ਗੱਲ ਆ, ਇਹ ਕੁਛ ਵੀ ਨਹੀਂ ਹੈ।
ਦੁੱਖ ਆਉਂਦਾ ਘੋੜੇ
ਬੰਦਾ ਤਾਂ ਮ- ਅੱਧਾ ਵੱਢਿਆ ਖੜਾ ਹੋ ਜਾਂਦਾ ਹੈ।
ਘੋੜੇ ਦੌੜ ਆਉਂਦਾ, ਜੂਬੀ ਤੋਂ ਜਾਣਾ ਜੀ।
ਹਾਂ, ਕੁਛ ਨਹੀਂ ਹੁੰਦਾ। ਹਾਂ ਵੀ ਗੱਗੂਆੜੀ,
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਇਹ ਵੀ ਮੈਂ ਕਹਿੰਦਾ ਲੈ ਪੱਟੜ ਜਾਉਂ ਫਿਰਦਾ, ਲੈ ਆ ਤੈਂ ਕਿਆ ਮਰਵਾ ਲਿਆ?
ਉਹ ਮੋਟਰਸਾਈਕਲ ਦੀ ਕਿੱਕ ਜੀ ਵੱਜੀ।
ਕੁਛ ਨਹੀਂ, ਮੋਟਰਸਾਈਕਲ ਦੀ ਕਿੱਕ ਲੱਗੀ ਜਾਂਦਾ ਸੀ ਬਾਜ਼ਾਰ ਨੂੰ।
ਮੋਟਰਸਾਈਕਲ ਦੀ ਵੱਜੀ ਕਿੱਧਰ ਨੂੰ ਕਿ ਦਿਖਾਈ, ਇਹ ਪਿੱਛੇ ਕਿਵੇਂ ਵੱਜੀ ਜਾ ਕੇ?
ਇਹ ਐਂ ਘੁੰਮ ਕੇ ਵੱਜੀ।
ਲੈ ਹਾਂ, ਕਿਵੇਂ ਵੱਜੀ? ਘੁੰਮ ਕੇ ਵੱਜੀ।
ਚਲ ਹੁਣ ਮਨਿੰਦਰ ਚੁੱਪ ਆ, ਪਹਿਲਾਂ ਅੰਗਦ ਤੇਰੀ ਲੱਖ ਦੀ ਬਣਾ ਲਓ, ਡੇਢ ਸੌ ਰੁਪਏ ਪੇ ਲੱਖ ਪਹਿਲੀ ਲੱਖ ਦੀ ਤਾਂ ਹੈਗੀ।
ਹਾਂ, ਤੇ ਇੱਧਰ ਜਿਹੜੀਆਂ ਰੱਖੜੀਆਂ ਦੀ ਤਿਆਰੀ ਕਰੀ ਪਈ ਹੈ ਜੀ ਕੁੜੀ ਨੇ।
ਆਲੇ ਆਲੇ ਕੋਈ ਜਾਂਦਾ ਅੱਧੀ ਥੱਲੇ ਵੀ ਪੈਸੇ ਘੱਟ ਦੇਣੇ ਪੈਣਗੇ।
ਹੈਂ, ਇਹ ਕਾਹਤੇ? ਅੱਛਾ, ਵੀ ਜਿੰਨੀਆਂ ਘੱਟ ਬੰਨ ਹੋਣਗੀਆਂ, ਬੰਨ ਤਾਂ ਤੇਰੇ ਇੱਕ ਹੀ ਹੋਣੀ ਆ। ਆ
ਇਹ ਤਾਂ ਹੀ ਲਕੋਈ ਜਾਂਦਾ ਆ, ਵੱਧ ਵੱਧ ਦੂਗੇ, ਚੱਲ ਵੱਧ ਵੱਧ।
ਇਹ ਅੱਛਾ, ਵੱਧ ਬਣਾਉਣੀ ਆ।
ਨਹੀਂ ਰਾਤ ਭੈਣ ਹੋਣੀਆਂ ਦੇਖ, ਬੋਬਰਾ ਭੈਣ ਦੀ, ਭੋਲੀ ਭੈਣ ਦੀ, ਸੁੱਖੋ ਭੈਣ ਦੀ, ਸੰਦੀਪ ਦੀਆਂ, ਸ਼ਿੱਬੂ ਦੀਆਂ ਐਨੀਆਂ ਲੱਕੜੀਆਂ ਬੰਨੀਆਂ, ਉਹਦੇ ਵਿੱਚ ਰੱਖੀ ਇੱਕ ਜਾਸਮੀਨ ਵਾਲੀ ਆ ਬਸ।
ਅੱਛਾ ਬਸ, ਹਾਂ, ਬਾਕੀ ਕਹਿੰਦੇ ਖੋਲਤੀਆਂ ਮੈਂ।
ਕਰਦੇ ਕਰਦੇ ਬਹੁਤ
ਲੈ ਚਲੋ ਜੀ, ਚੱਲ ਭਾਈ ਕਰ ਵੀ ਤੂੰ ਸ਼ਗਨ ਕਰ ਆਪਣੇ। ਤੇ ਪਹਿਲਾਂ ਕਿਹਦੇ ਬੰਨੂਗੀ ਤੂੰ? ਆਹ ਇਹਨੂੰ ਇਹ ਸਭ ਨੇ ਮੂਰੇ ਕਰਿਆ ਹੋਇਆ, ਇਹੀ ਇਕੱਲਾ ਹੀ ਆਏ। ਲੈ ਲੈ ਮੈਨੂੰ ਕਰ ਜੋ, ਮੇਰੇ ਕਰ ਜੋ ਇਕੱਲੇ ਨੂੰ।
ਪਿੱਛੇ ਨੂੰ ਕਰ ਪੈਰ, ਨਹੀਂ ਬਿਠਾ ਲੈ ਗੋਦੀ ਚ ਇਹਨੂੰ ਮੜਿਆ ਆ ਲੱਕੜੀ ਫੜਾ ਪਹਿਲਾਂ ਭੈਣ ਨੂੰ ਸਾਰੀਆਂ ਤੇ ਆਂਟੀ ਦੀਦੀ ਨੂੰ।
ਮੈਨੂੰ ਚੌਂਕੜੀ ਮਾਰ ਲਾ। ਲੈ ਜੀ,
ਮਨਿੰਦਰ ਨੂੰ ਲੋੜ ਦੇ ਕਹਿੰਦੀ।
ਲੈ ਜੀ,
ਮੈਂ ਬੁੱਢੀ ਵਾਲੀ ਆ। ਲੱਕੜੀਆਂ ਦੇਖ ਲਓ ਕਿਹੋ ਜਿਹੀਆਂ ਹੋਣ ਲੱਗ ਗਈਆਂ।
ਇੱਕ ਉਹ ਫਿਲਮ ਨਹੀਂ ਤੇ ਆਈ ਹੈਗੀ ਜਿਹੜੇ ਗੁੱਡੇ ਜਿਹਾ ਜਿਹੜਾ ਭੂਤ ਜਿਹਾ ਹੁੰਦਾ ਤਾਂ ਕਿਆ ਤਾ ਉਹਦਾ
ਭੂਤਨਾਥ।
ਭੂਤਨਾ ਐ ਹੁੰਦਾ ਉਹ ਦੇਖੀ ਕਿਤੇ ਰਾਤ ਨੂੰ ਖੜਾ ਨਾ ਹੋ ਜਾਵੇ।
ਉਹ ਤਾਂ ਕਹਿੰਦਾ ਉਹ ਖਾ ਦੋ ਉਹ ਤਾਂ। ਚੱਲ ਕੋਈ ਨਾ, ਕੱਲ ਪਹਿਲਾਂ ਖਾ ਦੇ, ਖਾ ਦੇ, ਕੋਈ ਨਾ।
ਇੱਧਰ ਆ ਇੱਥੇ ਬੱਚਿਆ ਤੂੰ ਮੈਂ
ਛਿਆ
ਚਲੋ
ਅੱਛਾ ਇੰਨੇ ਭਾਈ ਬੈਠੇ।
ਹੁਣ ਨਾ
ਇਹ ਅੱਲਾ
ਛਿਆ ਬਾਈ ਦੀਦੀ ਦੀਦੀ ਦੀਦੀ
ਆ ਜਾ ਉਰੇ ਤੂੰ।
ਦੀ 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 ਬਸ ਦੀ ਲਾ ਕਰੀ ਦੀ ਦੀ ਦੀ
ਰਾਤ ਬਹੁਤ ਖੁਸ਼ ਹੋ ਕੇ ਬਣਾਈ ਉਹਨੇ ਸਾਡੇ ਲੱਕੜੀਆਂ ਦੇਖ ਲੈ ਲੈ ਦੀਦੀ ਦੀਦੀ।
ਲਾਸ਼ ਇੱਧਰ ਹੁਣ ਮਨਿੰਦਰ ਦੀ ਵਾਰੀ।
ਮਨਿੰਦਰ ਅੰਗਦ ਦੇ ਵੀ ਪੈਸੇ ਦੇ ਦੂਗਾ। ਚੱਲ
ਦਊਗਾ ਕਾਹਤੋਂ ਨਹੀਂ ਦਊਗਾ, ਭਾਈ ਆ ਉਹਦਾ ਛੋਟਾ ਇਹ।
ਆ ਤਾਂ ਤੇਰੀ ਆ ਜੂਗਾ ਝੁੰਡੀ ਚ ਪਾਉਣ ਤੇ। ਹੋਰ ਲੈਣਾ? ਲੈ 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 ਲੈ।
ਆ ਲੈਣਾ, ਆ ਲੈਣਾ, ਆਹ ਇੱਧਰ ਮੈਂ ਚਿੱਟਾ ਨਹੀਂ ਖਾਂਦਾ।
ਉਰੇ ਆ
ਸਾਡੇ ਲੈ ਲੈ ਦੀ ਡਿਮਾਂਡਾਂ ਹੁਣ ਉਹਨੂੰ ਵੀ ਦੇ ਦੀਦੀ ਨੂੰ। ਆ ਫੜੀ ਮਾੜਾ ਫੋਨ
ਡੁੱਬਣ ਲੱਗ।
ਲੈ ਲੈ।
ਚੱਲ ਤੁਸੀਂ ਬਣਾ ਲਓ ਪਹਿਲਾਂ।
ਮਾਸੀ ਦੇ ਬੰਦੇ ਉਹ ਕਰਦਾ ਵਧੀਆ।
ਬਾਬੇ ਸਾਰੀ ਲੱਕੜੀ ਬਣਾਊਗਾ ਨੂੰ।
ਇੱਕ ਤਾਂ ਫਿਲਮ ਇੰਡਸਟਰੀ ਹੈ ਸਾਡੇ ਚ ਹੁਣ ਐਕਸ਼ਨ। ਇਹ ਲੈ ਭਾਈ ਬੰਤੀ ਲੱਕੜੀ
ਬਹੁਤ ਸੋਹਣੀ ਲੱਕੜੀ ਆ ਸਿੰਮੂ ਤੇਰੀ, ਪਰ ਇੱਕ ਗੱਲ ਆ।
ਇਹ ਖੜਕਦੇ ਆ।
ਹਾਂ,
ਜੇ ਕਿਤੇ ਸਿੰਮੂ ਨਾ ਤੂੰ ਲੋ- ਚਾ- ਉਹਦੀ ਸੋਨੇ ਦੀ ਕਰਾ ਲਿਆ, ਉਹਨੂੰ ਗੁੱਟ ਕਿੱਦਾਂ ਫੜ ਲੈਣਾ, ਗੁੱਟ ਕਿੱਦਾਂ ਫੜ ਲੈਣਾ।
ਮੇਰੇ ਸੋਨੇ ਨੂੰ ਘੱਟ ਨਹੀਂ ਹੁੰਦੀ ਹੈਗੀ।
ਨਹੀਂ ਮੈਂ ਥੋੜੀ ਗੱਲ ਕਹੀ ਹੈ, ਚੇ ਧਾਗਾ ਬੰਨ੍ਹਣ ਦੀ ਉਹ ਨਹੀਂ ਮੈਂ ਗੱਲ ਕਰਦਾ, ਮੈਂ ਗੱਲ ਕਰਦਾ ਜੇ ਕਿਤੇ ਸੋਨੇ ਦੀ ਤੂੰ ਗੁੱਟ ਕਿੱਦਾਂ ਫੜ ਲੈਣਾ।
ਮੇਰਾ ਪੁੱਤ ਪੁੱਤ ਪਿਆਰ ਨਾਲ। ਹਾਂ, ਉਹ ਪਤਾ ਨੀ ਕਹੀ ਜਾਂਦੀ ਹੈ। Thank you, ਬਹੁਤ ਸੋਹਣੀ ਲੱਕੜੀ ਹੈ ਭਾਈ ਕੁੜੀ ਦੀ।
ਲਓ ਜੀ, ਤੈਨੂੰ ਪੈਸੇ ਵੀ ਦੇਣੇ ਆ? ਤੂੰ ਬਿੱਲ ਬਿੱਲ ਲਈ ਇੰਨੇ ਪੈਸੇ ਨਹੀਂ ਲਈ ਜਾਂਦੇ। ਅੱਛਾ ਟੋਕੇ ਟੂਕੇ ਤਾਂ ਮੈਨੂੰ ਉਹਨੇ ਕਹਿ ਗਿਆ ਸਾਡੇ ਬਾਰੇ। ਮੈਂ ਕਿਹਾ ਹੁਣ ਫੇਰ ਮੂੰਹ ਨੀ ਪਾਉਣ ਲੱਗੇ। ਮੈਂ ਫੇਰ ਦੇਖਿਆ।
ਚੱਲ ਆ ਜਾ ਆ ਜਾ ਮੰਮੀ, ਇਹ ਡੈਡੀ ਦੇ ਬੰਦੇ ਆਪਣੇ ਦੇ ਪੁੱਤ, ਡੈਡੀ ਦੇ ਬੰਦੇ।
ਪਾਪਾ।
ਲਓ ਜੀ,
ਥੋੜਾ ਜਿਹਾ।
ਚੱਲ ਕੋਈ ਨਾ, ਅੱਜ ਤੱਕ ਖਾ ਹੋ ਜਾਣੇ ਇੰਨਾ ਕੁ ਖੁਸ਼ੀ ਵਿੱਚ।
ਚੱਲ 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 ਚੱਲ, ਤੈਂ ਸਾਰਿਆਂ ਨਾਲੋਂ ਗਿਆਨ ਦੇਣਾ, ਚੱਲ ਉਧਰ।
ਭਾਈ ਦਾ ਭਾਈ ਆ ਜਾ, ਭਾਈ ਆ ਜਾ, ਭਾਈ ਆ ਜਾ।
ਕਹਿੰਦਾ ਵੀ ਦੋ ਰੁਪਏ ਤੋਂ ਵੱਧ ਦੇਣਾ ਅਲਾਉਡ ਨਹੀਂ ਕਰਿਆ ਸਰਕਾਰ ਨੇ, ਫਿਰ ਜੇਲ੍ਹ ਦੱਸਿਆ ਹੋਇਆ ਸਜ਼ਾ ਹੈ ਨਾ, ਵੀ ਭੈਣਾਂ ਨੂੰ ਦੋ ਰੁਪਏ ਦੇ ਸਕਦੇ ਹੋ ਵੱਧ ਰੁਪਏ।
ਐਂ ਕਹਿੰਦਾ ਸਿਰਫ ਦੋ ਰੁਪਏ।
ਮੈਂ ਤਾਂ ਦੇਣੀ ਨਹੀਂ।
ਮੈਂ ਉਹ ਵੀ ਨਹੀਂ ਕਹਿ ਦੇਣੇ ਹੈਗੇ।
ਇਹ ਦੋ ਤੋਂ ਵੀ ਮੁੱਕਰ ਗਿਆ ਹੁਣ ਕੁੱਤਾ।
ਚੱਲ ਕੋਈ ਨੀ, ਦੇਖੋ ਭੈਣ ਭਰਾਵਾਂ ਦਾ,
ਤੂੰ ਪੈਸੇ ਨਾ ਦੇਈ, ਭੈਣ ਨਾਲ ਪਿਆਰ, ਭੈਣ ਦੀ ਕਹਿੰਦੇ ਰਕਸ਼ਾ ਤੈਂ ਕਰਨੀ ਆ, ਤੇ ਪੈਸੇ ਨਾ ਤੂੰ ਵੱਧ ਕੇ।
ਹਾਂ ਭੈਣ ਦਾ ਸਾਥ
ਹਾਂ,
ठीक बात।
ਸਭ ਤੋਂ ਵੱਡੀ ਚੀਜ਼ ਹੁੰਦੀ ਹੈ, ਭੈਣ ਭਰਾ ਦਾ ਸਾਥ।
ਅੱਜ ਵਾਅਦਾ ਕਰ ਵੀ ਮੈਂ ਤੇਰੇ ਨਾਲ ਖੜਾ।
ਪੈਸਿਆਂ ਨਾਲ ਨਹੀਂ ਕੋਈ ਬੜਾ ਹੁੰਦਾ, ਪੈਸਿਆਂ ਨਾਲ ਨਹੀਂ ਕੋਈ ਬੜਾ ਹੁੰਦਾ।
ਹਾਂ, ਲੜਨਾ ਨਹੀਂ ਅੱਜ ਦੇ ਬਾਅਦ, ਭੈਣ ਦੀ ਮੈਂ ਮਰਜ਼ੀ ਲੜੀ ਜਾਵੇ, ਤੈਂ ਲੜਨਾ ਨਹੀਂ।
हम आपकी हमेशा रक्षा करेंगे, सदा सुखी रहो।
ਇਹਦਾ ਮੂੰਹ ਸਕਿਆ।
अच्छा, ਇਹਦਾ ਵੀ ਕਰਾਉਣਾ।
ਤੇ ਤੈਨੂੰ ਫੜਾਉਣੇ, ਤੈਨੂੰ ਫੜਾਉਣੇ, ਤੂੰ ਕਿੱਥੇ ਗਿਆ? ਤੈਨੂੰ ਫੜਾਉਣਾ ਸਾਰਾ ਮਾੜਾ ਜਿਹਾ ਚੱਕੀ ਹੈ, ਤੈਨੂੰ ਲਵੇ ਲਿਆ ਕੇ ਰੱਖ ਲੈ। ਇਹ ਖਾਂਦਾ ਨਹੀਂ ਹੈਗਾ। ਸਾਰਾ ਨਾ ਪਾਈ, ਸਾਰਾ ਨਾ ਪਾਈ।
ਮਾਤਾ ਇੱਧਰ ਪਤਾ ਕਿਆ ਬਟੂਆ, ਪਤਾ ਕਾਹਦੇ ਚੱਕਿਆ ਤੈਨੂੰ ਕਿਆ ਪਤਾ?
ਹਾਂ
ਉਹ ਸਾਨੂੰ ਪੈਸੇ ਦੇਣੇ ਆ।
ਨਹੀਂ ਨਹੀਂ,
ਮੈਂ ਵੀ ਮੰਨ ਸਕਦਾ ਹਾਂ ਨਾ ਇਹ ਤਾਂ।
ਆ ਰੱਖੜੀਆਂ ਬਹੁਤ ਸੋਹਣੀਆਂ ਨੇ ਹਨਾ,
ਤੂੰ ਨਹੀਂ ਬੰਦ।
ਹੈਂ ਹਾਂ, ਬਹੁਤ ਸੋਹਣੀ ਆਉਂਦੀ ਸਾਰਿਆਂ ਦੀਆਂ।
ਆ ਰੱਖੜੀਆਂ ਜੀਆਂ।
ਹਾਂ ਕੰਗਣ ਜੇ ਨਾ।
ਹੂੰ
ਲੈ ਜੀ, ਇਹ ਐ ਦੰਦੀ ਮੰਮੀ ਐ ਵੜਦੀ ਹੁੰਦੀ।
ਮੰਮੀ ਨੇ ਇੱਕ ਹੋਰ ਪਾਉਣ ਲੱਗੀ। ਬਸ ਸਿਮਰਨ ਹੋ ਗਿਆ, ਤੂੰ ਵੀ ਜਾ।
ਲੈ ਭਾਈ
ਤੂੰ ਵੀ ਆ ਜਾ,
ਤੂੰ ਵੀ ਬਣਾ ਲਾ,
ਬੰਦ ਦੇ ਬੰਦ ਤੋਂ ਬੈਠ।
ਤੂੰ ਬਣਾ ਲਾ।
ਆ ਜਾ ਤੂੰ ਆ ਜਾ। ਲੈ ਵੀ ਕਰ ਦਿੱਤਾ ਸ਼ਗਨ। ਇਹ ਆ ਲੈ, ਇਹ ਆ ਚੱਕ ਸਿਮੂ ਨੇ ਕਹਿਣਾ ਅੱਜ ਸ਼ੂਗਰ ਮੈਨੂੰ ਪੱਕਾ ਹੈ ਵੀ।
ਇਹ ਵੀ ਜ਼ਰੂਰੀ ਹੋ ਜਾਂਦਾ।
ਲੈ
ਹੁਣ ਤਾਂ ਮਾੜਾ ਮਾੜਾ ਵੀ ਸ਼ਰਮ ਕਰ ਲਈ ਬੜੀ ਨਾਨੀ ਨੇ ਫੜਾ ਦੇ। ਲਿਆ ਹੁਣ ਤੁਸੀਂ ਜੇਬ ਹੌਲੀ ਹੌਲੀ ਕਰ ਲਓ।
ਲਿਆ ਉਹ ਤਾਂ ਲਿਆ।
ਪੈਸੇ ਕੱਢ ਤੂੰ ਪਹਿਲਾਂ, ਬੰਦਿਆਂ ਵਾਂਗੂ ਕਰ ਦੇ ਪੈਸੇ ਕੱਢ ਬੰਦੇ ਕੋਲ ਮੂੰਹ ਵਿੱਚ ਦੇ ਕੰਜਰ ਜਿੰਨਾ ਮਰਜ਼ੀ ਮਿੱਠਾ ਖਾ ਕੇ ਰਾਜੀ।
ਆਹ ਦਊਗਾ ਪੈਸੇ ਹੁਣ, ਕਹਿੰਦਾ ਮੈਂ ਥੋੜਾ ਜਿਹਾ ਬੜਾ ਹੋਣਾ।
ਹੁਣੇ ਕੱਢ
ਇਹ ਕਹਿੰਦਾ ਮੈਂ ਵੱਡਾ ਹੋਣਾ।
ਹਾਲੇ ਮੇਰੀ ਹਾਲੇ ਤਨਖਾਹ ਘੱਟ ਆ ਕਹਿੰਦਾ,
ਮਿੱਠੇ ਦੇ ਕੱਢ।
ਹਾਂ, ਹਲੇ ਤਨਖਾਹ ਘੱਟ, ਹਲੇ ਮੇਰੇ ਹੀ ਗੁਜ਼ਾਰਾ ਚੱਲਦਾ।
ਹਾਲੇ ਆਪਣੇ ਖਰਚੇ ਨਹੀਂ ਪੂਰੇ ਹੁੰਦੇ।
ਮਿੱਠਾ ਨਹੀਂ ਖਾਣਾ ਮੈਂ ਬੜਾ ਮੈਂ ਪਾ ਦੂੰਗੀ, ਆ ਗਿਆ ਮੂੰਹ ਤੇ ਕੱਢ
ਉਹ ਖੋਲਦਾ ਨਾ ਵੀ।
ਇਹ ਨਾ ਸੈੱਟ ਕਰ।
ਵਧੀਆ।
ਚਾ ਨਾ ਜਿਆ ਕਰੀ ਜਾਂਦੀ ਪੁੱਤ, ਦੀਦੀ ਆ, ਦੀਦੀ ਨੂੰ ਪੁੱਛਣ ਵੀ ਦੇ ਖੁਸ਼ ਆ ਦੀਦੀ?
ਖੁਸ਼ ਆ ਜੀ?
ਜੈ ਕਰੀ ਦੀਦੀ।
Thank you.
Sat Sri ਅਕਾਲ। ਠੀਕ ਆ,
ਉਹਦਾ ਜੀ ਨਾਲ।
ਤਾਂ ਤਾਂ ਦੋਵੇਂ ਹੱਥ ਲਾਈ ਜਾਂਦੇ, ਪਤਾ ਕਾਹਤੇ ਬੜੀਆਂ ਦੀਦੀਆਂ ਹੁੰਦੀਆਂ ਨੇ।
ਹਾਂ ਠੀਕ ਆ, ਸਤਿ ਸ੍ਰੀ ਅਕਾਲ। ਤੇ ਚਲੋ ਠੀਕ ਹੈ, ਖੁਸ਼ ਆ ਬਈ? ਹੁਣ ਵਾਧਾ ਘੱਟ ਦੱਸ ਦੇ, ਬਾਅਦ ਚ ਮਿਹਣੇ ਨਾ ਮਾਰੀ ਹੈਂ।
ਕਹਿੰਦੇ ਵਾਧਾ ਘਾਟਾ ਸ਼ਿੱਬੂ ਨਾਲ ਵਾਧਾ।
ਹਾਂ, ਵਾਧਾ ਵੱਧ ਦੱਸਦੀ ਸਾਨੂੰ, ਘਾਟਾ ਘੂਟਾ ਨਾ ਦੱਸੀ ਨਾ। ਤੇ ਚਲੋ
ਚੱਲ ਭਾਈ ਪੁੱਤ, ਸਭ ਨੂੰ ਮਹਾਰਾਜ ਤੰਦਰੁਸਤੀ ਰੱਖੇ, ਸਭ ਨੂੰ ਇਸੇ ਤਰ੍ਹਾਂ ਹੀ ਰੱਖੜੀਆਂ ਹੋਣ ਸਾਰਿਆਂ ਨੂੰ। ਤੇ ਭਾਈ ਸਾਡੀ ਚਰਨਜੀਤ ਦੀ ਭਾਣਜੀ ਹੈ।
ਚਰਨਜੀਤ ਦੀ ਭਾਣਜੀ ਆਈ ਆ, ਮੇਰੇ ਸਾਡੂ ਦੀ ਕੁੜੀ ਆਈ ਤੇ ਇਹ ਆਈ ਆ ਜੀ ਕਿਆ ਕਰਨ ਭਲਾ?
ਲੱਖੜੀਆਂ ਲੈ ਕੇ ਆਈਏ।
ਲੱਖੜੀ ਲੈ ਕੇ ਬਾਈ ਵੀ ਪਹੁੰਚਿਆ।
ਭਾਈ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਭਾਈ ਲੱਖੜੀਆਂ ਦਾ ਦਿਨ ਅੱਜ, ਭੈਣਾਂ ਦਾ ਦਿਨ ਆ, ਸਾਲ ਮਗਰ ਤੇ ਆਉਂਦਾ ਤੇ ਰੱਖੜੀਆਂ ਬੰਨੀਆਂ ਹੋਈਆਂ ਖਾਸਮੀਆਂ। ਚੱਲ ਚੱਲ ਰਿਹਾ ਪ੍ਰੋਸੈਸ ਹਲੇ, ਪਤਾ ਨੀ ਕਿੰਨੀਆਂ ਕੁ ਬੰਨਣੀਆਂ।
ਹੂੰ ਕਰਮ ਵਾਲੇ ਹੋ, ਕਰਮ ਵਾਲੇ, ਲੱਕੜੀ ਇੰਨੀਆਂ ਬੰਨ ਹੁੰਦੀਆਂ ਨੇ।
ਹਾਂ, ਇਹ ਤਾਂ ਗੱਲ ਹੈ,
ਹਾਂ,
ਨਹੀਂ ਲੋਕ ਤਰਸਦੇ ਇੱਕ ਲੱਖੜੀ ਨੂੰ ਵੀ।
ਇਹ ਤਾਂ ਗੱਲ ਹੈ।
ਕਰਮ ਵਾਲੇ ਹੋ ਤੁਸੀਂ।
ਗੱਲ ਕਰਮਾਂ ਦੀ ਆ ਵੀ ਜੇ ਪ੍ਰਮਾਤਮਾ ਨੇ ਦਿਨ ਲਿਆਨੇ ਆ ਹੈ, ਜੇ ਖੁਸ਼ੀਆਂ ਵਾਲੇ ਦਿਨ ਆਏ ਆ ਤਾਂ ਗੁੱਟਾਂ ਪਰ ਲੱਖੜੀਆਂ ਬੰਨ ਹੁੰਦੀਆਂ ਕਿ ਨਹੀਂ?
ਹਾਂ, ਕਰਮ ਵਾਲੇ ਹੋ। ਹਾਂ ਹਾਂ, ਤਾਂ ਹੀ ਕਹਿੰਦੇ ਵੀ ਤਰਸਦੇ ਆ।
ਤੇ ਲਓ ਜੀ ਕੁੜੀ ਪਹੁੰਚੀ। ਹਾਂ ਵੀ ਪਹਿਲਾਂ ਕਿਹਦੇ ਲੱਖੜੀ ਬੰਨੂਗੀ?
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਚਾਚੀ ਕਾ ਕਿਹਦੇ ਬੰਨੂਗੀ ਪਹਿਲਾਂ?
ਆਪਣੀ ਬੇਬੇ ਦੇ।
ਹਾਏ ਹਾਏ, ਬੇਬੇ ਤੇ ਬੰਨੂ ਪਹਿਲਾਂ ਇਹ। ਚੱਲ ਵੀ ਕਰ ਸ਼ੁਰੂ। ਲਓ ਜੀ, ਤੇ ਲੱਗੇ ਆ ਜੀ ਹੁਣ ਬੀਬੀ ਦੇ ਪਹਿਲਾਂ ਲੱਖੜੀ ਬੰਨਣ। ਲਾ ਲਓ ਜੀ, ਤੇ ਇਹ ਬੀਬੀ ਦਾ ਥੋੜਾ ਦੇ ਦੇ ਦਾਦਰੀ ਹੈਗੇ, ਭੱਜ ਕੇ ਦੇਣਾ ਪੈਣਾ ਤੈਨੂੰ।
ਕੋਈ ਨਾ ਕੋਈ ਨਾ, ਮੈਂ ਆਪ ਲੈ ਲਵਾਂਗੀ ਇਹਦਾ।
ਲਓ ਜੀ,
ਉਹਦਾ ਤੂੰ ਵੀ ਲੈ ਲੈ, ਇਹ ਤਾਂ ਉਂਝ ਭੁਰਦੀ ਰਹਿੰਦੀ ਹੈ।
ਤਾਂ ਹੀ ਪੋਲੀ ਲੈ ਕੇ ਆਈ ਆ ਮੰਮੀ।
ਤਾਂ ਹੀ ਪੋਲੀ ਲੈ ਕੇ ਆਈ ਆ, ਕਹਿੰਦੀ ਮੈਂ ਪਤੀਸਾ ਹੀ ਲੈ ਜਾਣਾ।
ਉਹ ਦੇ ਦੇ, ਅਹ, ਕਿੱਥੇ ਰੱਖੀ ਲ- ਲੱਕੜੀ ਦੀ? ਆ ਦੇਖ, ਆ ਦੇਖ, ਆ ਦੇ ਮੰਮੀ ਤੇ ਲੱਕੜੀ।
ਆ ਜਾ ਛੜੇ।
ਆ ਦੇ ਬਈ, ਆ ਜਾ ਬਾਈ ਕੋਲ ਨੂੰ,
ਦੇਖੀ ਦੇਖੀ ਦੇਖੀ, ਇੱਧਰ ਇੱਧਰ ਲੋਟ ਹੈ ਕਿ ਇੱਧਰ?
ਜਿੱਦਾਂ ਤੇਰਾ ਚਿੱਤ ਕਰਦਾ। ਲੈ ਇੰਨੀਆਂ ਲੱਕੜੀਆਂ ਬੰਨੀ ਫਿਰਦਾ।
ਵਧੀਆ ਤੁਸੀਂ ਖੋਲੀ, ਸਾਡੇ ਸੋਹਣੀ ਲੱਗਦੀ। ਇਹਨਾਂ ਨੇ ਤਾਂ ਖੁਲਾ ਤੇ, ਇਹਨਾਂ ਨੂੰ ਦੁਕਾਨ ਤੇ ਬਹੁਤ ਆਉਂਦੀ ਆ।
ਕਿਹਨੂੰ?
ਇਹਨਾਂ ਨੇ ਦੋਨਾਂ ਨੇ।
ਮਹਾ ਸਿੰਘ ਨੇ ਇਹਨਾਂ ਨਹੀਂ ਖੋਲਣੀ, ਤੂੰ ਦੇਖ ਲਈ, ਇਹਨਾਂ ਖਾਸਾ ਚਿਰ ਨਹੀਂ ਖੋਲਣੀ
ਆਹ ਦੇਖ, ਮੈਂ ਇੱਕ ਇੱਕ ਬੰਨੀ ਹੋਈ ਆ।
ਵਧੀਆ ਚਾਹੀਦੀਆਂ ਨੇ ਮੰਮੀ, ਅਗਲਾ ਪੈਸੇ ਲਾ ਕੇ ਕੁਛ ਆਇਆ ਹੁੰਦਾ, ਖੁਸ਼ੀ ਹੁੰਦੀ ਹੈ, ਚਾਅ ਹੁੰਦਾ।
ਇਹਨਾਂ।
ਇਹਨਾਂ ਨੇ ਤਾਂ ਰਾਤ ਨੂੰ ਮਨਿੰਦਰ ਨੂੰ ਵੀ ਬਹੁਤ।
ਇਹ ਗੱਲ ਹੈ ਜੀ, ਉਹ
ਨਾ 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 ਨਾ, ਇਹਨਾਂ ਤਾਂ ਦੇਖੀ ਹੁਣ ਤੇਰੇ ਤਾਏ ਨੇ ਕਿੱਕਣਾ ਰੱਖਣੀ ਆ।
ਹਾਂ
ਇਹ ਦਿਨ ਨੌਵੀਂ ਤੱਕ, ਸਵਾ ਤੱਕ ਜਾਣਗੇ।
ਹਾਂ, ਤਾਏ ਨੇ ਵੱਧ ਪੈਸੇ ਵੱਡੇ ਦੇ ਵੱਡੇ ਦੇ ਸਾਰਿਆਂ ਨਾਲੋਂ ਵੱਧ।
ਚੱਲ
ਹੂੰ
ਚੱਲ ਭਾਈ, ਚੱਲ ਜਾ ਘਰ ਨੂੰ।
ਇਹ ਵੀ ਘਰ ਆ, ਘਰ ਕਿੱਥੇ ਜਾਣਾ?
ਜਾ ਘਰ ਨੂੰ। ਇਹ ਘਰ ਨਹੀਂ ਹੈਗਾ ਇਹਦਾ, ਇਹ ਰਹਿ ਨਹੀਂ ਸਕਦੀ ਰੇ।
ਇਹ ਘਰ ਆ। ਲੈ ਲੈ ਪੁੱਤ, ਲੈ ਲੈ,
ਚੱਲ ਧੀਏ, ਜਿਉਂਦੀ ਰਹੋ। ਆ ਚੱਕ ਲੋ ਨੀ ਤੁਸੀਂ ਨਹੀਂ।
ਬਾਪੂ
ਹਾਂ ਦੇ ਦੇ।
ਸੌਣ ਨੂੰ ਕਰਦਾ ਤਾ
ਇਸ ਟਾਈਮ ਤਾਂ ਇਕੜੇ ਕਰ ਦਿੰਦੇ ਆ। ਫੜਾਈ ਮੈਨੂੰ ਮੰਮੀ। ਮੇਰੇ ਕੋਲ ਨੂੰ ਮਾਰ ਕੇ ਦੋ, ਤੁਸੀਂ ਆਪਣੇ ਅੰਗਦ ਕੋਲ ਨੂੰ ਮਾਰ ਕੇ ਦੋ। ਅੰਗਦ ਔਰ ਮਨਿੰਦਰ ਕੋਲ।
ਹਾਂ, ਅੰਗਦ ਪਰ ਦੇ ਦੁਬਾਰਾ।
ਮੈਂ ਭਾਈ ਆਪਣੀ ਭੈਣ ਨੂੰ ਦੇ, ਤੂੰ ਵੀ ਲਾ
ਦੀਦੀ ਨੂੰ ਵਾਧੂ ਪੈਸਾ ਹੋ ਗਿਆ।
ਖੁਸ਼ ਆ ਪੁੱਤ?
ਹਾਂਜੀ।
ਯਾਰ ਤੈਨੂੰ ਦੱਸਾਂ ਮੈਂ ਗੱਲ ਹਜੇ, ਗੁਰਪ੍ਰੀਤ ਥੋੜਾ ਸਾਡੇ ਘੱਟ ਹੈ ਤਾਂ ਹੱਸੋ ਹੱਸੋ ਹੀ ਕਰਦੀ ਰਹਿੰਦੀ ਹੈ ਕੁੜੀ ਸਾਡੀ, ਹੱਸੋ ਹੱਸੋ ਹੀ।
ਹਾਂ ਬੀਬੀ। ਹੂੰ, ਚੰਗੀ ਗੱਲ ਆ, ਚੰਗੀ ਗੱਲ ਆ ਜਿਹੜਾ,
ਹਾਂ ਹਾਂ,
ਵਧੀਆ ਹੈ, ਕਰਮ ਵਾਲੀ ਹੈ।
ਹਾਂ, ਜਿਹੜਾ ਧੀ ਪੁੱਤ ਸਹਾਰਦਾ ਰਹੇ।
ਪਰ ਅੱਜ ਥੋੜਾ ਜਿਹਾ ਹੁਣ ਐ ਲੱਗਿਆ ਹਨਾ ਵੀ ਜਿੱਦਾਂ ਇਹਦਾ ਪਾਪਾ ਬਿਮਾਰ ਸੀ, ਵੀ ਅੱਜ ਇਹਦੀ ਭੂਆ ਤੋਂ ਲੱਖੜੀ ਨਹੀਂ ਬਣਾ ਹੋਈ। ਫਿਰ ਇਹਨਾਂ ਨੇ ਫੋਨ ਕਰਕੇ ਕਿਹਾ ਇਹਦੀ ਮੰਮੀ ਨੇ ਵੀ ਚੱਲ ਤੂੰ ਰੱਖ ਲੈ, ਵੀ ਜਿੱਦਣ ਅਸੀਂ ਆਏ ਫਿਰ ਲੱਖੜੀ ਜ਼ਰੂਰ ਬਣਾਉਂਗੇ।
ਹਾਂ, ਲੱਕੜੀ ਬਣਾਵਾਂਗੇ, ਚਲੋ ਮਜਬੂਰੀਆਂ।
ਵੀ ਹੁਣ ਸਾਡੀ ਵੀ ਮਜਬੂਰੀ ਆ ਹਨਾ। ਹਾਂ, ਕਿਉਂਕਿ ਉਹ ਸ਼ਾਮ ਨੂੰ ਆਉਂਦੇ ਨੇ ਪੰਜ ਛੇ ਵਜੇ, ਉਹਨਾਂ ਨੇ ਰਾਤ ਰਹਿਣਾ ਹੁੰਦਾ।
ਅੱਛਾ, ਭੂਆ ਕਿਹੜਾ?
ਚੱਲ ਕੋਈ ਨਹੀਂ, ਮਜਬੂਰੀਆਂ।
ਨਹੀਂ ਨਹੀਂ, ਐ ਹੁੰਦਾ, ਪਰ ਇੱਕ ਗੱਲ ਆ ਵੀ ਬੰਦਾ ਤਰਸਦਾ। ਹੁਣ ਜਿੱਦਾਂ ਇਹਦੀ ਭੂਆ ਕੋਲ ਦੋ ਤਿੰਨ ਕੁੜੀਆਂ ਨੇ ਨਾ, ਦੋ ਦੋ ਕੁੜੀਆਂ, ਮੁੰਡਾ ਨਹੀਂ ਹੈਗਾ ਵਿਚਾਰੀ ਕੋਲ ਕੋਈ।
ਹੂੰ,
ਫਿਰ ਐ ਹੁੰਦਾ ਭਾਈਆਂ ਪਰੇ ਹੁੰਦਾ ਹਨਾ, ਫਿਰ ਜ਼ੋਰ ਹਨਾ ਵੀ ਉਹ ਗੱਲ ਆ।
ਬਿਲਕੁਲ, ਭਾਈਆਂ ਜਾਂ ਭਤੀਜਿਆਂ ਪਰ।
ਮੈਂ ਤਾਂ ਕਿਹਾ ਵੀ ਭਾਈ ਲੱਖੜੀਆਂ, ਇਹ ਕਹਿੰਦੀ ਰੱਖ ਲੈ ਜੀ, ਮੰਮੀ ਕਹਿੰਦੀ ਵੀ ਚਾਹੇ ਉੱਧਰ ਫੜਾ ਜਾ, ਵੀ ਨਹੀਂ ਤੈਨੂੰ ਉੱਧਰ ਅਸੀਂ ਫੋਨ ਕਰ ਦੇਣਾ ਜਿੱਦਣ ਅਸੀਂ ਆ ਗਏ, ਤੂੰ ਸਾਡੀ ਲੱਖੜੀਆਂ ਬੰਨ ਕੇ ਜਾਈ ਹਨਾ।
ਬਿਲਕੁਲ ਬਿਲਕੁਲ, ਹਾਂ
ਵੀ ਸਾਡਾ ਤਾਂ ਭਾਈ ਤਿਉਹਾਰ ਹੀ ਉਹ ਆ, ਜਿੱਦਾਂ ਆਪਾਂ ਦ- ਦਰ ਖੋਲਣਾ ਉਹੀ ਤਿਉਹਾਰ ਆ।
ਸਹੀ ਗੱਲ।
ਮੈਂ ਕਿਹਾ ਚੱਲ ਕੋਈ ਨੀ।
ਹਾਂ ਬੀਬੀ, ਰੋਟੀ ਦਵਾਈ ਦੂਈ
ਵਧੀਆ ਅੰਦਰ ਇਹ ਦਵਾਈ ਲਿਫਾਫਾ ਚੱਕ ਕੇ ਲਿਆ।
ਮੰਮੀ ਅੱਜ ਲਿਆਉਂਦੇ, ਅੱਜ ਕੋਈ ਹੋਰ ਨਹੀਂ ਆਇਆ ਲੱਕੜੀਆਂ?
ਕੋਈ ਨਹੀਂ ਆਇਆ, ਗਿਆ ਆਇਆ ਤੇ ਕੰਮ ਰਵਾਜੇ ਨਹੀਂ ਰਿਹਾ।
ਨਹੀਂ ਨਹੀਂ, ਉਹ ਨਹੀਂ, ਜਿੱਦਾਂ ਹਾਂ ਲੈ ਕੇ ਆਉਂਦੇ ਹੁੰਦੇ ਤੀਵੀਂ ਆਪਣੇ
ਆਹੋ, ਉਹ ਆਏ ਤੇ ਭਈਆ ਰਾਣੀਆਂ ਦੇ
ਆਈ ਜਾਂਦੇ ਨਿਆਣੇ, ਨਿਆਣੇ ਆਈ ਜਾਂਦੇ ਨੇ।
ਇਹ ਚਾਹੀਏ ਤੇ ਲੱਗ ਦਿੱਤਾ ਦਾ ਕੁਛ?
ਦੇ ਦੇ ਦਾਦਾ ਦੇ।
ਚੱਲ ਕੋਈ ਗੱਲ ਨਹੀਂ, ਕੋਈ ਗੱਲ ਨਹੀਂ,
ਪਰ ਉਹ ਰਿਵਾਜ ਨਹੀਂ ਰਹੇ ਹੁਣ ਜਿੱਦਾਂ ਦੇ ਹੁੰਦੇ ਸੀ ਹਨਾ।
ਬਿਲਕੁਲ ਉਹ ਰਿਵਾਜ ਹੀ ਰਹੇ।
ਹੂੰ, ਚੱਲ ਕੋਈ ਨਾ, ਰਾਜੀ ਰਹਿਣ ਸਭ ਆਪਣੇ ਆਪਣੇ ਘਰ।
ਚਲੋ ਬਾਕੀ ਠੀਕ ਹੈ ਜੀ, ਤੇ ਹੁਣ ਮਿਲਦੇ ਹਾਂ ਆਪਾਂ ਤੁਹਾਨੂੰ ਕਿਸੇ ਹੁਣ ਅਗਲੇ ਬਲੌਗ ਦੇ ਵਿੱਚ ਜੀ। ਤੇ ਤੁਹਾਨੂੰ ਫੇਰ ਤੋਂ ਦੁਬਾਰਾ ਸਾਰਿਆਂ ਨੂੰ ਜੀ।
ਲੱਖੜੀਆਂ ਦੀਆਂ ਵਧਾਈਆਂ ਜੀ ਬਹੁਤ ਬਹੁਤ, ਪਰਮਾਤਮਾ ਤੁਹਾਨੂੰ ਸਭ ਨੂੰ ਰਾਜੀ ਰੱਖੇ, ਬਣਾਉਣ ਵਾਲਿਆਂ ਨੂੰ, ਬੰਨਣੇ ਵਾਲਿਆਂ ਨੂੰ ਵੀ।
ਹਾਂ ਬੀਬੀ,
ਹੋਰ ਭਾਈ ਸਭ ਨੂੰ ਇੱਕ ਨੇ ਆਉਣ ਆਦੇ ਤੁਸੀਂ।
ਹਾਂ,
ਹਾਂ ਦੇ ਤੁਸਦਿਆਂ ਨੂੰ ਲੱਕੜੀਆਂ ਤਿਉਹਾਰ ਸਭ ਇਦਾਂ ਹੀ ਆਉਣ। ਮਿਲਦੇ ਹਾਂ ਆਪਾਂ ਕਿਸੇ ਹੁਣ ਅਗਲੇ ਬਲੌਗ ਦੇ ਵਿੱਚ ਜੀ।
ਜਿਹਦੇ।